ਦੋਸਤੋ, ਕਿਵੇਂ ਹੋ? ਠੀਕ ਹੋ? ਉਲਝ ਗਿਆ ਜੱਸ ਸਿੱਧੂ ਤੁਹਾਡਾ। ਬਹੁਤ ਮਨ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ ਨਾ। ਬਾਪੂ ਦੀ ਹਾਲਤ ਬਿਲਕੁਲ ਠੀਕ ਨਹੀਂ ਹੈਗੀ, ਪਤਾ ਨਹੀਂ ਕੀ ਹੋਣਾ, ਕੁਛ ਸੋਚਦਾ ਨਹੀਂ, ਕੁਛ ਸਮਝ ਨਹੀਂ ਆਉਂਦਾ ਹਨਾ। ਕਿ ਕਈ ਵਾਰੀ ਹੁੰਦਾ ਕਿ ਪੈਸੇ ਲਾ ਕੇ ਵੀ ਚੀਜ਼ਾਂ ਸੈੱਟ ਨਹੀਂ ਆਉਂਦੀਆਂ, ਉਦੋਂ ਬੰਦਾ ਹਾਰ ਜਾਂਦਾ ਹਨਾ। ਉਹ ਬਹੁਤ ਗੱਲਾਂ ਇੱਦਾਂ ਦੀਆਂ ਹੁੰਦੀਆਂ ਜਿਹੜਾ ਪੈਸੇ ਲਾ ਕੇ ਵੀ ਆਪਾਂ ਉਹਨਾਂ ਨੂੰ ਸਹੀ ਨਹੀਂ ਕਰ ਸਕਦੇ। ਤੇ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ ਕਿ ਬਾਪੂ ਮੇਰੇ ਕੋਲੇ ਅੱਜ ਆ, ਸ਼ਾਇਦ ਕੱਲ੍ਹ ਨੂੰ ਨਹੀਂ ਹੋਣਾ। ਅਗਲਾ ਦਿਨ ਚੜ੍ਹਦਾ ਫੇਰ ਹੁੰਦਾ ਸ਼ਾਇਦ ਬਾਪੂ ਅੱਜ ਦਾ ਦਿਨ ਹੀ ਆ। ਸੋ ਬੜੀਆਂ ਮਨ 'ਚ ਗੱਲਾਂ ਆਉਂਦੀਆਂ ਨੇ ਕਿ ਬਾਪੂ ਦੇ ਪ੍ਰੋਬਲਮ ਬਾਹਲੀ ਜ਼ਿਆਦਾ ਆ, ਲੀਵਰ ਜਮਾਂ ਫੇਲ ਹੋ ਚੁੱਕਿਆ ਉਹਨਾਂ ਦਾ। ਤੇ ਘਰੇ ਵੀ ਕੋਸ਼ਿਸ਼ ਕਰਦੇ ਆ, ਘਰੇ ਵੀ ਡਰਿੱਪਾਂ ਵਗੈਰਾ ਮੈਂ ਲਵਾਉਣਾ ਉਹਨਾਂ ਦੀਆਂ, ਜਿੰਨੀ ਜੋਗੇ ਹੁੰਦੇ ਆ ਕਰਦੇ ਆ ਨਾ। ਪੂਰਾ ਧਿਆਨ ਰੱਖਿਆ ਜਾਂਦਾ, ਕੇਅਰ ਰੱਖਿਆ, ਸਾਰੀ ਰਾਤ ਜਾਗ ਕੇ ਕੱਢਦੇ ਆ, ਸਾਰਾ ਪਰਿਵਾਰ ਸਿਰਹਾਣੇ ਬੈਠਾ ਰਹਿੰਦਾ। ਕਦੇ ਵੀ ਹੈ ਨਾ ਕਿਤੇ ਬਿਠਾ ਦਿਓ, ਕਦੇ ਪਾ ਦਿਓ, ਕਈ ਵਾਰੀ ਤੋੜ ਜਿਹੀ ਲੱਗ ਜਾਂਦੀ ਉਹਨਾਂ ਨੂੰ। ਕਦੇ ਸੌਂਦੇ ਵੀ ਬਹੁਤ ਜ਼ਿਆਦਾ ਸੁੱਤੇ ਰਹਿੰਦੇ ਆ। ਪਰ ਮੈਨੂੰ ਐਂ ਲੱਗਦਾ ਕਿ ਬਾਪੂ ਦੇ ਲਾਗੇ ਲੂਗੇ ਨਾ ਲੱਗ ਜਾਣ, ਕਿਉਂਕਿ ਜਦੋਂ ਪੈਂਦੇ ਆ, ਕਿਉਂਕਿ ਉਹਨਾਂ ਨੂੰ ਪਿਆਂ ਨੂੰ ਅੱਜ 6, 7, 8 ਦਿਨ ਹੋ ਗਏ ਆ। ਮੈਨੂੰ ਇਹ ਆ ਕਿ ਕੋਈ ਸਾਈਡਾਂ ਵਗੈਰਾ ਲੱਗ ਨਾ ਜਾਣ। ਹੁਣ ਮੈਂ ਸ਼ਹਿਰ ਗਿਆ ਸੀਗਾ, ਉੱਥੋਂ ਜਿਹੜਾ ਆਪਣੇ ਹੋਸਪਿਟਲਾਂ ਦੇ ਵਿੱਚ ਬੈੱਡ ਹੁੰਦਾ ਹਨਾ, ਉਹ ਬਾਈ ਕੀਤਾ, ਉਹ ਆਪਣੇ ਕੋਲੇ ਆ ਜਾਊਗਾ। ਕਿਉਂਕਿ ਉਹਦੇ ਉੱਤੇ ਜਦੋਂ ਆਪਾਂ ਬਿਠਾਉਣਾ ਕਰਨਾ ਹਨਾ, ਕਈ ਵਾਰੀ ਕਹਿੰਦੇ ਮੈਂ ਬਹਿ ਕੇ ਸੌਣਾ, ਉਹਨਾਂ ਨੂੰ ਲੱਗਦਾ ਕਦੇ ਮੈਂ ਬਹਿ ਕੇ ਸੌਣਾ ਵਾ, ਕਦੇ ਕਹਿਣਗੇ ਪੈ ਕੇ ਸੌਣਾ ਵਾ। ਉਦੋਂ ਫਿਰ ਉਹਨਾਂ ਨੂੰ ਮੈਨੂੰ ਲੱਗਦਾ ਵੀ ਪੂਰੀ ਸਪੋਰਟ ਰਵੇ ਪਿੱਛੋਂ, ਵੀ ਇੱਦਾਂ ਔਖੇ ਨਾ ਹੋਣ ਉਹ ਹਨਾ। ਕਿ ਜਿੰਨੀ ਮੈਂ ਸਹੂਲਤ ਐਂਡ ਤੇ ਆਖਰੀ ਸਾਹ ਤੱਕ ਦੇ ਸਕਦਾ ਉਹਨਾਂ ਨੂੰ ਮੈਂ ਦੇਣ ਦੀ ਕੋਸ਼ਿਸ਼ ਕਰ ਰਿਹਾ। ਬੈੱਡ ਲੈ ਕੇ ਆਂਦਾ, ਇੱਕ ਸਪੈਸ਼ਲ ਗੱਦਾ ਆਉਂਦਾ ਜਿਹਦੇ ਕਰਕੇ ਜਿਹਦੇ ਵਿੱਚ ਹਵਾ ਚੱਲਦੀ ਰਹਿੰਦੀ ਆ ਚਾਰ ਚੁਫੇਰੇ, ਇੱਦਾਂ ਮੁੜ ਕੇ ਹਨਾ ਢੂਈ ਨੂੰ ਪਸੀਨਾ ਨਹੀਂ ਆਉਂਦਾ ਹੈਗਾ। ਤੇ ਉਹ ਲੈ ਕੇ ਆਂਦਾ, ਉਹਦੇ ਵਿੱਚ ਮਸ਼ੀਨ ਜਿਹੀ ਲੱਗੀ ਹੁੰਦੀ ਚੱਤੋ ਪੈਰ, ਉਹਦੇ ਵਿੱਚ ਹਵਾ ਕ੍ਰੋਸ ਕਰਦੀ ਰਹਿੰਦੀ, ਘੁੰਮਦੀ ਰਹਿੰਦੀ ਵਿੱਚ, ਉਹ ਬੁਲਬੁਲੇ ਜਿਹੇ ਫੁੱਲਦੇ ਰਹਿੰਦੇ, ਘਟਦੇ ਰਹਿੰਦੇ ਉਹਦੇ ਵਿੱਚ, ਢੂਈ ਥੱਲੇ ਹਵਾ ਸਾਰੀ ਬੋਡੀ ਥੱਲੇ ਘੁੰਮਦੀ ਰਹਿੰਦੀ ਆ। ਵੀ ਇੱਦਾਂ ਜਿਵੇਂ ਇੱਕ ਥਾਂ ਮਰੀਜ਼ ਜਦੋਂ ਪੈ ਜਾਂਦਾ ਫਿਰ ਉਹਨੂੰ ਪ੍ਰੋਬਲਮ ਆਉਂਦੀ ਆ, ਫਿਰ ਕਈ ਵਾਰੀ ਢੂਈ ਢਾਈ ਛਿੱਲੀ ਜਾਂਦੀ ਹੈ ਨਾ, ਤੇ ਉਹ ਚੀਜ਼ ਤੋਂ ਡਰਦੇ ਆ। ਬਾਕੀ ਮਾਹੌਲ ਘਰ ਦਾ ਬਿਲਕੁਲ ਠੀਕ ਨਹੀਂ ਹੈਗਾ, ਸਭ ਦੇ ਚਿਹਰਿਆਂ 'ਤੇ ਉਦਾਸੀਆਂ ਨੇ। ਮੈਂ ਤੁਹਾਡੇ ਨਾਲ ਅੱਗੇ ਵੀ ਕਹਿੰਦਾ ਹੁੰਦਾ ਸੀ, ਗੱਲਾਂ ਤੁਹਾਡੇ ਨਾਲ ਮੈਂ ਅੱਗੇ ਵੀ ਕਰਦਾ ਹੁੰਦਾ ਸੀਗਾ ਕਿ ਸਦਾ ਉਹ ਦਿਨ ਨਹੀਂ ਰਹਿੰਦੇ, ਸਦਾ ਆਹ ਦਿਨ ਨਹੀਂ ਰਹਿੰਦੇ। ਸੋ ਟਾਈਮ ਆਉਂਦਾ ਰਹਿੰਦਾ ਨਾ। ਮੈਂ ਹਮੇਸ਼ਾ ਆਪਦੀ ਫੈਮਿਲੀ ਨੂੰ ਨਾਲ ਰੱਖ ਕੇ ਚੱਲਿਆ, ਹਮੇਸ਼ਾ ਆਪਦੇ ਪਰਿਵਾਰ ਨੂੰ ਮੂਹਰੇ ਰੱਖ ਕੇ ਚੱਲਿਆ। ਜੇ ਤੁਸੀਂ ਮੈਨੂੰ ਜਾਣਦੇ ਹੋ, ਮੈਨੂੰ ਇਹ ਹੁੰਦਾ ਕਿ ਮੇਰੇ ਪਰਿਵਾਰ ਨੂੰ ਵੀ ਤੁਸੀਂ ਜਾਣਦੇ ਹੋ, ਮੇਰੇ ਮਾਂ ਨੂੰ ਵੀ ਜਾਣੋ, ਮੇਰੇ ਪਿਓ ਨੂੰ ਵੀ ਜਾਣੋ, ਮੇਰੀ ਵਾਈਫ ਨੂੰ ਜਾਣੋ, ਸਾਰਿਆਂ ਨੂੰ ਜਾਣਦੇ ਹੋ ਤੁਸੀਂ ਹਨਾ। ਕਿ ਇਹ ਨਹੀਂ ਹੈਗਾ ਕਿ ਮੈਨੂੰ ਜਾਣੋ, ਮੈਨੂੰ ਇਹ ਹੁੰਦਾ ਕਿ ਮੇਰੇ ਪਰਿਵਾਰ ਨੂੰ ਵੀ ਨਾਲ ਨਾਲ ਲੈ ਕੇ ਚੱਲਾਂ। ਤੇ ਬਾਪੂ ਨਾਲ ਜਿੰਨਾ ਟਾਈਮ ਪਹਿਲਾਂ ਸੀਗਾ ਹਨਾ ਕਿ ਇੰਜੋਏ ਕੀਤਾ, ਬਾਪੂ ਨਾਲ ਹੰਢਾਇਆ, ਬਾਪੂ ਦੇ ਨਾਲ ਸੁੱਖ ਦੁੱਖ, ਤੇ ਹਮੇਸ਼ਾ ਮੇਰੇ ਕੋਲ ਬਹੁਤ ਯਾਦਾਂ ਨੇ, ਮੇਰੇ ਕੋਲ ਬਹੁਤ ਵੀਡੀਓ ਨੇ, ਲੱਖਾਂ ਹੀ ਸਾਡੇ ਤੁਸੀਂ ਲੋਕ ਜੁੜੇ ਹੋ, ਲੱਖਾਂ ਹੀ ਸਾਡੇ ਨੂੰ ਪਿਆਰ ਕਰਨ ਵਾਲੇ ਜੁੜੇ ਨੇ ਤੇ ਹਜ਼ਾਰਾਂ ਹੀ ਸਾਡੀਆਂ ਵੀਡੀਓ ਹੋਣਗੀਆਂ ਜਿਹਦੇ ਵਿੱਚ ਬਾਪੂ ਨੂੰ ਮੈਂ ਹਰੇਕ ਉਹਨਾਂ ਦਾ ਕੈਪਚਰ ਕਰਕੇ ਰੱਖਿਆ ਹੋਇਆ ਉਹਨਾਂ ਨੂੰ ਵਲੋਗਾਂ ਦੇ ਥਰੂ, ਜੋ ਹਮੇਸ਼ਾ ਆਪਣੇ ਨਾਲ ਚੱਲਦੇ ਰਹਿਣਗੇ। ਬਹੁਤ ਡਾਟਾ ਹੁੰਦਾ ਕਿ ਜਿਹੜਾ ਫੋਨ ਦੇ ਵਿੱਚੋਂ ਨਿਕਲ ਜਾਂਦਾ ਤੇ ਪਰ ਜਿਹੜਾ ਆਪਾਂ YouTube ਤੇ ਅਪਲੋਡ ਕਰਤਾ ਉਹ ਹਮੇਸ਼ਾ ਉੱਥੇ ਰਹਿੰਦਾ, ਇੱਕ ਪਲੇਟਫਾਰਮ ਤੇ ਰਹਿੰਦਾ। ਸੋ ਬਾਪੂ ਦੀਆਂ ਯਾਦਾਂ ਤੇ ਸਾਰੀਆਂ ਆਪਣੇ ਨਾਲ ਨੇ, ਪਰ ਐਂਡ ਵਾਲੇ ਸਾਹਾਂ ਤੱਕ ਜ਼ੋਰ ਲਾ ਰਹੇ ਆ ਬਾਪੂ ਨੂੰ ਖੜਾ ਕਰਨ ਦੀ ਕਿ ਬਾਪੂ ਨੂੰ ਆਪਾਂ ਖੜਾ ਕਰ ਲਈਏ ਕਿਵੇਂ ਨਾ ਕਿਵੇਂ, ਹਨਾ। ਕਿ ਮੈਂ ਦੇਸੀ ਨਾਲ ਦੀ ਨਾਲ ਮੈਡੀਸਨ ਵੀ ਦੇ ਰਹੇ ਹਾਂ, ਇੰਗਲਿਸ਼ ਮੈਡੀਸਨ ਦੇ ਨਾਲ ਦਾ ਕੋਈ ਫਰਕ ਨਹੀਂ ਪਿਆ। ਸੋ ਬਹੁਤ ਔਖੇ ਦਿਨ ਸੀਗੇ ਨਿਕਲੇ ਆ। ਮੈਂ ਹਸਪੀਟਲ ਦੁਬਾਰਾ ਵੀ ਲੈ ਗਿਆ ਬਾਪੂ, ਇੱਕ ਤਰ੍ਹਾਂ ਦੀ ਮੈਂਟਲੀ ਵਾਂਗੂ ਕਰਤੇ ਉਹਨਾਂ ਨੇ, ਇੰਨੇ ਡਰ ਕੇ ਹਸਪੀਟਲ ਦੇ ਨਾਮ ਤੋਂ ਲੱਤਾਂ ਬਾਹਾਂ ਬੰਨ੍ਹ ਲੈਂਦੇ ਨੇ ਉਹ। ਮੈਂ ਪਿਛਲੇ ਵਲੋਗ 'ਚ ਵੀ ਕਿਹਾ ਸੀਗਾ ਕਿ ਸਿਰਫ ਬਿਜ਼ਨਸ ਆ, ਇੱਥੇ ਮਰੀਜ਼ ਨਹੀਂ ਦੇਖਿਆ ਜਾਂਦਾ, ਇੱਥੇ ਬਸ ਸਿਰਫ ਪੈਸਾ ਚਾਹੀਦਾ, ਪੈਸਾ ਪੈਸਾ ਲੈ ਲਓ ਤੁਸੀਂ, ਪਰ ਬੰਦਾ ਤਾਂ ਠੀਕ ਕਰੋ ਨਾ ਤੁਸੀਂ, ਹੈ ਨਾ। ਕਿ ਮਰੀਜ਼ ਨੂੰ ਨਜਾਇਜ਼ ਹੀ ਤੰਗ ਕਰੀ ਜਾਣਾ, ਜਿਹੜੀ ਚੀਜ਼ ਦੀ ਉਹਨੂੰ ਲੋੜ ਨਹੀਂ ਉਹਨੂੰ ਉਹ ਵੀ ਦੇਈ ਜਾਣੀ ਤੇ ਬੰਦੇ ਨੂੰ ਚੰਗੇ ਭਲੇ ਨੂੰ ਬਿਮਾਰ ਕਰੀ ਜਾਣਾ, ਹਨਾ। ਕਿ ਕੀ ਬੰਦਾ ਕਰੂਗਾ ਕਿ 2 ਪੁਆਇੰਟ ਪੀਲੀਆ ਸੀਗਾ ਕਿ DMC ਦਾ ਇਲਾਜ ਚੱਲਦਾ ਹੋਵੇ ਤੇ ਪੀਲੀਆ 2 ਪੁਆਇੰਟ ਤੋਂ ਵੱਧਦਾ ਵੱਧਦਾ ਸਿੱਧਾ 18 ਤੇ ਆ ਜਾਵੇ। ਇੰਨੀਆਂ ਇੰਨੀਆਂ ਮਹਿੰਗੀਆਂ ਮੈਡੀਸਨ ਖਾਣ ਦਾ ਫਿਰ ਕੀ ਫਾਇਦਾ ਹੋਇਆ ਆਪਾਂ ਨੂੰ ਜੇ ਉਹਨਾਂ ਦਾ ਅਸਰ ਹੀ ਨਹੀਂ ਕਰਨਾ। ਜੇ ਤੁਹਾਡੇ ਕੋਲ ਹੱਲ ਨਹੀਂ ਸੀਗਾ ਤਾਂ ਤੁਸੀਂ ਪਹਿਲਾਂ ਸਾਨੂੰ ਦੱਸ ਦੇ ਬਈ ਸਾਤੋਂ ਹੱਲ ਨਹੀਂ ਹੋ ਰਿਹਾ, ਤੁਸੀਂ ਆਪਦੀ ਕੋਈ ਦੇਸੀ ਟ੍ਰੀਟਮੈਂਟ ਕਰੋ, ਜੋ ਮਰਜ਼ੀ ਕਰੋ, ਹਨਾ। ਮੈਂ ਹਰੇਕ ਟ੍ਰੀਟਮੈਂਟ ਕੀਤਾ, ਮੈਨੂੰ ਜਿੱਥੋਂ ਦੱਸ ਪਈ ਤੁਸੀਂ ਕਾਲਾਂ ਕੀਤੀਆਂ ਇੱਥੋਂ ਦਵਾਈ ਲੈ ਲਓ, ਮੈਂ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਮੈਂ ਨਹੀਂ ਗਿਆ। ਸੋ ਮੈਂ ਵੀ ਥੱਕ ਗਿਆ ਹੁਣ, ਕੁਛ ਸਮਝ ਨਹੀਂ ਆਉਂਦਾ ਕਿ ਕੀ ਕਰੀਏ। ਹੁਣ ਐਂਡ ਵਾਲੀ ਲਾਸਟ ਚਾਬੀ ਹੈਗੀ ਆ ਕਿ ਜਿਹੜੀ ਮੈਡੀਸਨ ਚੱਲਦੀ ਆ, ਦੇਸੀ ਦਵਾ ਜਿਹੜੀ ਚੱਲਦੀ ਆ, ਉਹ ਪੁਰਾਣੇ ਵੈਦ ਨੇ, ਮੇਰੀ ਭੈਣ ਨੇ ਬਾਹਰੋਂ ਕਿਸੇ ਨੇ ਫੋਨ ਲਾਇਆ ਸੀ, ਬੁਢਲਾਡੇ ਤੋਂ ਦਵਾ ਲਿਆਂਦੀ ਆ ਤੇ ਉਹ ਮੈਡੀਸਨ ਚੱਲਦੀ ਆ ਬਾਪੂ ਦੀ। ਸੋ ਉਹਨਾਂ ਦੇ ਨਾਲ ਅੱਜ 5-6 ਦਿਨ ਹੋ ਗਏ ਆ ਤੇ 0.000 ਅਸਰ ਆ ਰਿਹਾ, ਕੁਛ ਨਹੀਂ ਹੋ ਰਿਹਾ। ਮਤਲਬ ਕਿ ਜਦੋਂ ਅੰਦਰੋਂ ਪ੍ਰੋਬਲਮ ਜ਼ਿਆਦਾ ਹੋ ਜੇ ਉਦੋਂ ਕੁਛ ਨਹੀਂ ਹੁੰਦਾ, ਕਿ ਜਦੋਂ ਵੱਡੇ ਵੱਡੇ ਡਾਕਟਰ ਹੱਥ ਖੜੇ ਕਰ ਜਾਣ ਉਦੋਂ ਦੇਸੀ ਦਵਾਈਆਂ ਦਾ ਆਪਦੇ ਮਨ ਨੂੰ ਤਸੱਲੀ ਦੇ ਸਕਦੇ ਵੀ ਹਾਂ ਦੇਤੀ, ਇੱਕ ਉਮੀਦ ਨਹੀਂ ਛੱਡਣੀ ਚਾਹੀਦੀ, ਹਨਾ। ਤੇ ਉਸੇ ਉਮੀਦ ਤੇ ਬਾਪੂ ਨੂੰ ਅਸੀਂ ਕੇਅਰ ਕਰਦੇ ਹਾਂ, ਖਵਾਉਣੇ ਆ, ਅੱਖਾਂ ਮੀਚੀਆਂ ਨੇ, ਕਈ ਵਾਰੀ ਸਾਡੇ ਨਾਲ ਪਛਾਣ ਵੀ ਲੈਂਦੇ ਨੇ, ਕਦੇ ਪਛਾਣਦੇ ਵੀ ਨਹੀਂ। ਸੋ ਇਹ ਕੰਡੀਸ਼ਨ ਉਹਨਾਂ ਦੀ ਹੋ ਚੁੱਕੀ ਆ। ਜਦੋਂ ਮੈਂ ਘਰੋਂ ਬਾਹਰ ਜਾਂਦਾ ਧਿਆਨ ਪਿੱਛੇ ਰਹਿੰਦਾ ਕਿ ਬਾਪੂ ਪਤਾ ਨਹੀਂ ਕਿਵੇਂ ਹੋਣਾ। ਚਲੋ ਕੀ ਕਰ ਸਕਦੇ ਹਾਂ ਆਪਣੇ, ਜਦੋਂ ਬਸ ਕੁਝ ਗੱਲਾਂ ਨਹੀਂ ਹੁੰਦੀਆਂ, ਮੈਂ ਪਹਿਲਾਂ ਕਿਹਾ ਕਿ ਸਾਡੇ ਆਪਾਂ ਕੁਝ ਨਹੀਂ ਕਰ ਸਕਦੇ ਉੱਥੇ, ਹਨਾ। ਕਿ ਇਹ ਚੀਜ਼ਾਂ ਮੈਂ ਪਹਿਲਾਂ ਵੀ ਸੋਚਦਾ ਹੁੰਦਾ ਮਾਂ ਪਿਓ ਨਾਲ ਮੈਂ ਜ਼ਿਆਦਾ ਵੀਡੀਓ, ਤੁਹਾਨੂੰ ਪਤਾ ਮੈਂ ਕਾਹਤੋਂ ਬਣਾਉਂਦਾ ਸੀ, ਕਿਉਂਕਿ ਇਹ ਮਾਂ ਪਿਓ ਸਦਾ ਨਹੀਂ ਰਹਿੰਦੇ ਆਪਣੇ ਨਾਲ। ਤੇ ਇਕੱਲੇ ਵੀਡੀਓ ਬਣਾਉਣ ਦਾ ਟਾਈਮ ਬਹੁਤ ਹੁੰਦਾ ਆਪਣੇ ਕੋਲ, ਪਰ ਮਾਂ ਪਿਓ ਚਲੇ ਜਾਂਦੇ ਆ, ਫਿਰ ਫਾਇਦਾ ਕੋਈ ਨਹੀਂ, ਹੈ ਨਾ। ਤੇ ਕੋਸ਼ਿਸ਼ ਕੀਤੀ ਆ ਕਿ ਜਿੰਨਾ ਜਿਉਂ ਆ ਗਿਆ ਬਾਪੂ ਦੇ ਨਾਲ ਜਿਉਂ ਆ ਆਪਾਂ। ਦੇਖੋ ਕਿੰਨਾ ਸਾਥ ਆ ਬਾਪੂ ਦਾ ਆਪਣੇ ਨਾਲ। ਚਲੋ ਫਿਰ ਮਿਲਦੇ ਆ ਬਾਪੂ ਨੂੰ ਜਾ ਕੇ ਆਪਾਂ।
ਬਾਪੂ ਵਾਸਤੇ ਸ਼ੋਪਿੰਗ ਕਰਕੇ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦੇ ਹੁੰਦੇ ਸੀ। ਕਦੇ ਬਾਪੂ ਨੂੰ ਗੋਲਡ ਦਾ ਕੜਾ ਲਿਆ ਤਾ, ਕਦੇ ਵਧੀਆ ਜੁੱਤੀਆਂ, ਖੁੱਸੇ ਜਾਂ ਕੁੜਤੇ ਪਜਾਮੇ, ਪੱਗਾਂ। ਪਰ ਇਹ ਤਾਂ ਯਾਦ ਚੇਤੇ ਨਹੀਂ ਸੀਗਾ ਕਿ ਵੀ ਇਹੋ ਜਿਹਾ ਸਮਾਨ ਵੀ ਬਾਪੂ ਵਾਸਤੇ ਲੈ ਕੇ ਆਉਣਾ ਪੈ ਸਕਦਾ। ਸੋ ਪਤਾ ਨਹੀਂ ਹੁੰਦਾ ਟਾਈਮ ਦਾ ਕਦੋਂ ਕਿੱਦਾਂ ਆ ਜਾਂਦਾ। ਸੋ ਆਹ ਗੱਦਾ ਲੈ ਕੇ ਆਂਦਾ ਵੀ ਤਾਂ ਜੋ ਜਦੋਂ ਬਾਪੂ ਜੀ ਪਏ ਆ, ਪਾਸਾ ਪੂਸਾ ਲੈਂਦੇ ਨਹੀਂ ਆਪ, ਅਤੇ ਵੀ ਇੱਦਾਂ ਨਾ ਹੋਵੇ ਕਿਤੇ, ਹੈ ਨਾ, ਕਿ ਕੋਈ ਲਾਗੇ ਵਗੈਰਾ ਲੱਗ ਜਾਣ। ਇਹਨਾਂ ਦੇ ਵਿੱਚ ਮਤਲਬ ਅਲੱਗ ਅਲੱਗ ਹਵਾ ਵਿੱਚ ਇਹਦੇ ਭਰੀ ਜਾਣੀ ਆ। ਇੱਕ ਲਾਈਨ ਬੁਝ ਜਿਆ ਕਰੂਗੀ, ਇੱਕ ਫਿਰ ਵਿੱਚ ਹਵਾ ਭਰ ਜਿਆ ਕਰੂਗੀ, ਇੱਕ ਦੇ ਵਿੱਚ ਫਿਰ ਇੱਦਾਂ ਆਹ ਮਸ਼ੀਨ ਲੱਗੀ ਹੋਈ ਆ ਨਾਲ, ਅਤੇ ਇਹਦੇ ਨਾਲ ਸਾਰਾ ਹਵਾ ਘੁੰਮਦੀ ਰਹਿੰਦੀ ਇਸ ਗੱਦੇ ਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਜੋੜਨ ਲੱਗਾ ਹੋਇਆ ਮੈਂ। ਪਰ ਸੱਚ ਜਾਣਿਓ ਕਿ ਦਿਲ ਰੋ ਰਿਹਾ ਅੰਦਰੋਂ ਕਿ ਇਹ ਕਦੇ ਸੋਚਿਆ ਨਹੀਂ ਸੀਗਾ ਕਿ ਆਹ ਚੀਜ਼ਾਂ ਵੀ ਆਪਣੇ ਘਰੇ ਆਉਣਗੀਆਂ ਜਾਂ ਬਾਪੂ ਇੰਨਾ ਇੰਨਾ ਜ਼ਿਆਦਾ ਸੀਰੀਅਸ ਹੋ ਜਾਣਗੇ ਕਿ ਉਹ ਪਛਾਣਨੋਂ ਵੀ ਹਟ ਜਾਣਗੇ। ਨਾ ਡੈਡੀ ਬੋਲਦੇ ਨੇ, ਨਾ ਕਿਸੇ ਨਾਲ ਗੱਲ ਕਰਦੇ ਨੇ, ਨਾ ਹੁੰਗਾਰਾ ਭਰਦੇ ਨੇ, ਸਿਰਫ ਇੱਕ ਸਾਹ ਚੱਲਦੇ ਨੇ। ਅਤੇ ਅੱਜ ਤਾਂ ਬਾਪੂ ਨੇ ਖਾਣਾ ਪੀਣਾ ਵੀ ਬੰਦ ਕਰ ਦਿੱਤਾ, ਸੋ ਜਿਹਦੀ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਆ। ਪਹਿਲਾਂ ਤਾਂ ਖਾ ਲੈਂਦੇ ਦਲੀਆ ਵਗੈਰਾ, ਖਿਚੜੀ ਖਾ ਲੈਂਦੇ ਸੀ, ਹੁਣ ਖਾਣਾ ਪੀਣਾ ਵੀ ਬੰਦ ਕਰਤਾ ਉਹਨਾਂ ਨੇ ਅਤੇ ਬਸ ਜੂਸ ਵਗੈਰਾ ਦੇ ਰਹੇ ਹਾਂ, ਦਹੀਂ ਵਗੈਰਾ ਦੇ ਰਹੇ ਹਾਂ ਉਹਨਾਂ ਨੂੰ। ਅਤੇ ਆਪਣਾ ਗੱਦਾ ਤਿਆਰ ਹੋ ਗਿਆ, ਹੁਣ ਆਪਾਂ ਬਾਪੂ ਥੱਲੇ ਵਿਛਾਉਣੇ ਆ ਜਾ ਕੇ। ਅਤੇ ਤੁਸੀਂ ਬਾਪੂ ਦੀ ਕੰਡੀਸ਼ਨ ਦੇਖ ਸਕਦੇ ਹੋ ਕਿ ਬਹੁਤ ਔਖਾ ਹੁੰਦਾ ਆਹ ਟਾਈਮ ਜਿਹੜਾ ਹੁੰਦਾ ਕਿ ਮੈਂ ਬੁਲਾਉਣਾ ਅਤੇ ਉਹ ਫੀਲ ਕਰਦੇ ਨੇ ਕਿ ਜੱਸ ਮੇਰੇ ਕੋਲ ਆ, ਬਟ ਉਹ ਬੋਲਿਆ ਨਹੀਂ ਜਾਂਦਾ ਜਾਂ ਤਾਂ ਬੋਲਦੇ ਨਹੀਂ। ਅਤੇ ਬਈ ਬਹੁਤ ਡਾਕਟਰਾਂ ਤੋਂ ਵੀ ਇਲਾਜ ਕਰਾ ਲਿਆ, ਮਹਿੰਗਾ ਮਹਿੰਗਾ ਇਲਾਜ ਕਰਾ ਲਿਆ, ਕੋਈ ਇਲਾਜ ਵੱਲੋਂ ਨਹੀਂ ਛੱਡਿਆ ਕੰਮ, ਅਤੇ ਪਰ ਪਤਾ ਨਹੀਂ ਕੀ ਹੋਣਾ। ਥੋੜ੍ਹੇ ਦਿਨ ਪਹਿਲਾਂ ਹਜੇ ਕਹਿੰਦੇ ਸੀਗੇ ਕਿ ਪੋਤੇ ਨੂੰ ਬਸ ਆਹ ਮਹੀਨੇ ਕੁ ਦਾ ਜਦੋਂ ਹੋ ਗਿਆ ਫਿਰ ਚੱਕਿਆ ਕਰਾਂਗੇ, ਬਟ ਇਹ ਤਾਂ ਪਤਾ ਹੀ ਨਹੀਂ ਸੀਗਾ ਕਿ ਬਾਪੂ ਨੂੰ ਵਿਚਾਰੇ ਨੂੰ ਚੱਕ ਚੱਕ ਕੇ ਬਿਠਾਉਣਾ ਪੈਣਾ। ਸੋ ਇਹ ਟਾਈਮ ਸੱਚ ਜਾਣਿਓ ਮੈਂ ਕਦੇ ਨਹੀਂ ਸੋਚਿਆ ਸੀਗਾ ਕਿ ਬਾਪੂ 'ਤੇ ਕਦੇ ਇੱਦਾਂ ਦਾ ਟਾਈਮ ਆਊਗਾ, ਹੈ ਨਾ, ਕਦੇ ਯਾਦ ਚੇਤੇ ਵੀ ਨਹੀਂ ਸੀਗਾ। ਸੋ ਕੁਛ ਸਮਝ ਨਹੀਂ ਆਉਂਦੀ ਕਿ ਕੀ ਕਰੀਏ, ਕਿ ਬਹੁਤ ਇੱਦਾਂ ਔਖਾ ਲੱਗਦਾ ਬਾਪੂ ਤੋਂ ਬਿਨਾਂ।